ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੀ ਮੈਂ ਵੀਡੀਓ ਬਣਾਉਣ ਲੱਗਾ ਨਾ, ਬੜੇ ਦੁੱਖ ਦੇ ਤੇ ਕਲਪਦੇ ਮਨ ਦੇ ਨਾਲ ਬਣਾਉਣ ਲੱਗਾ। ਇੱਕ ਪੱਤਰਕਾਰ ਬੀਬੀ ਕਿਸੇ ਦੀ ਇੰਟਰਵਿਊ ਲੈ ਰਹੀ ਹੈ, ਐਸਟ੍ਰੋਲੋਜਰ ਦੀ, ਤੇ ਉਹ ਇਹ ਗੱਲ ਕਹਿ ਰਿਹਾ ਹੈ ਵੀ ਪੰਜਾਬ ਦੇ ਲੋਕ, ਦੂਸਰਾ ਲਫ਼ਜ਼ ਉਹਨੇ ਵਰਤਿਆ ਹੈ ਵੀ ਸਿੱਖ ਬਰਾਦਰੀ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ, ਕਹਿੰਦਾ ਸਭ ਤੋਂ ਜ਼ਿਆਦਾ ਵਹਿਮੀ ਨੇ, ਭਰਮੀ ਨੇ। ਔਰ ਮੇਰੇ ਕੋਲ ਕਹਿੰਦਾ ਇਹ ਜਿਹੜਾ 75-80% ਡਾਟਾ ਪਿਆ ਹੈ ਨਾ, ਉਹ ਜ਼ਿਆਦਾ ਸਿੱਖ ਲੋਕਾਂ ਦਾ ਪਿਆ ਹੈ, ਸਿੱਖ ਬਰਾਦਰੀ ਵਾਲਿਆਂ ਦਾ ਪਿਆ ਹੈ। ਬੰਬੇ ਦਾ ਰਹਿਣ ਵਾਲਾ ਹੈ ਸੱਜਣ। ਉਹਨੇ ਗੱਲ ਕੀਤੀ, ਨਾਲ ਲੱਗਦੀ ਕਹਿੰਦਾ ਹੈ ਵੀ ਗੁਰਦੁਆਰੇ ਦੇ ਅੰਦਰ ਮੈਂ ਬਹੁਤ ਵਾਰੀ ਜਾਨਾ, ਮੈਂ ਖੁਦ ਵੀ ਬਲੀਵ ਕਰਨਾ, ਪਰ ਕਹਿੰਦਾ ਕੀ ਹੈ, ਪਾਠੀ ਸਿੰਘ ਤਾਬਿਆ ਬਹਿ ਕੇ ਆਂਹਦਾ ਹੈ ਵੀ ਬੜੀਆਂ ਗਿਆਨ ਦੀਆਂ ਗੱਲਾਂ ਕਰਦਾ ਹੁੰਦਾ ਹੈ। ਗੁਰਦੁਆਰਿਓਂ ਮਿਲਣਾ ਕੀ ਚਾਹੀਦਾ ਸੀ? ਗਿਆਨ ਮਿਲਣਾ ਚਾਹੀਦਾ ਸੀ। ਗਿਆਨ ਸੁਣਨੇ ਵੀ ਆ, ਕੰਨਾਂ ਦੇ ਨਾਲ ਟਕਰਾਉਂਦਾ ਹੈ ਪਰ ਮਨ ਤੱਕ ਨਹੀਂ ਜਾਂਦਾ। ਜ਼ੁਬਾਨ ਤੋਂ ਬਹੁਤ ਵਾਰ ਬੋਲਨੇ ਵੀ ਆ ਪਰ ਅਸਰ ਨਹੀਂ ਕਰਦੇ, ਆਪਣੇ ਉੱਤੇ ਅਪਲਾਈ ਨਹੀਂ ਕਰਦੇ। ਔਰ ਇਹਦੇ ਅੰਦਰ ਸ਼ੱਕ ਵੀ ਨਹੀਂ ਹੈ, ਉਹ ਨਾ ਵੀ ਕਵੇ, ਇਹਦੇ ਅੰਦਰ ਸ਼ੱਕ ਵੀ ਨਹੀਂ ਹੈ। ਸਿੱਖ ਦਾ ਗੁਰੂ ਸੀ ਗਿਆਨ, ਗਿਆਨ ਮੀਨ ਸ਼ਬਦ, ਸ਼ਬਦ ਗੁਰੂ ਗ੍ਰੰਥ ਸਾਹਿਬ। ਸਿੱਖ ਸਭ ਤੋਂ ਵੱਡਾ ਅਗਿਆਨਤਾ ਦੇ ਹਨੇਰੇ ਵਿੱਚ ਜੀਵਨ ਗੁਜ਼ਾਰ ਰਿਹਾ ਹੈ, ਅੱਖਾਂ ਬੰਦ ਕਰਕੇ ਗੁਜ਼ਾਰ ਰਿਹਾ ਹੈ। ਬਸ ਅੱਖਾਂ ਬੰਦ ਕਰਨੀਆਂ ਤੇ ਆਪਣੇ ਆਪ ਨੂੰ ਸ਼ਰਧਾ ਦਾ ਨਾਂ ਦੇ ਲੈਣਾ ਵੀ ਅਸੀਂ ਬੜੇ ਸ਼ਰਧਾਲੂ ਹਾਂ, ਅਸੀਂ ਅਧਿਆਤਮਿਕ ਦੇ ਰਾਹ ਦੇ ਪੰਧੀ ਹਾਂ। ਤੁਸੀਂ ਬਿਲਕੁਲ ਭਰਮ ਦੇ ਅੰਦਰ ਚੱਲ ਰਹੇ ਹੋ, ਭੁਲੇਖੇ ਦੇ ਅੰਦਰ ਚੱਲ ਰਹੇ ਹੋ। ਜਿਸ ਕੌਮ ਦਾ ਗੁਰੂ ਹੀ ਗਿਆਨ ਹੋਵੇ, ਗਿਆਨ ਮੀਨ ਸ਼ਬਦ, ਤੇ ਗਿਆਨ ਕਿੱਥੇ ਵੇ? ਸਾਰੇ ਦਾ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ, ਸ਼ਬਦ ਦੇ ਅੰਦਰ। ਹੁਣ ਜਿਸ ਕੌਮ ਦਾ ਗੁਰੂ ਗਿਆਨ ਹੋਵੇ, ਉਹ ਕੌਮ ਇੰਨੀ ਅਗਿਆਨੀ ਨਹੀਂ ਸੀ ਚਾਹੀਦੀ। ਰੋਣਾ ਆਉਂਦਾ ਹੈ ਇਹ ਗੱਲਾਂ ਸੁਣ ਕੇ ਵੀ ਉਹ ਕੌਮ ਇੰਨੀ ਅਗਿਆਨਤਾ ਦੇ ਹਨੇਰੇ ਦੇ ਖੱਡ ਵਿੱਚ ਡਿੱਗੀ। ਇੱਕ ਆਮ ਪੰਜਾਬੀ ਦੀ ਕਹਾਵਤ ਚੱਲਦੀ ਵੀ ਜਿਹਨੇ ਲਾਈ ਗੱਲੀਂ ਉਹਦੇ ਨਾਲ ਤੁਰ ਚੱਲੀ। ਉਹ ਗੱਲ ਇਹ ਵੀ ਜਿਹਨੇ ਦੋ ਚਮਟੇ ਵਜਾਏ, ਉੱਲੂ ਤੋਂ ਉੱਲੂ ਬੰਦਾ ਆਣ ਕੇ, ਅਨਪੜ੍ਹ ਤੋਂ ਅਨਪੜ੍ਹ ਬੰਦਾ ਆਣ ਕੇ ਤੁਹਾਨੂੰ ਪੜ੍ਹਿਆਂ ਲਿਖਿਆਂ ਨੂੰ ਬੇਵਕੂਫ ਬਣਾ ਕੇ ਚਲਾ ਜਾਂਦਾ ਹੈ। PhD holder ਬੰਦਿਆਂ ਨੂੰ, ਡਾਕਟਰ ਬੰਦਿਆਂ ਨੂੰ, ਸਾਇੰਟਿਸਟ ਬੰਦਿਆਂ ਨੂੰ, ਪੜ੍ਹੇ ਲਿਖੇ ਜਿਹੜੇ ਫਿਲਾਸਫਰ ਨੇ ਜਾਂ ਜਿਹੜੇ ਆਪਣੇ ਆਪ ਨੂੰ ਉਹ ਟੀਚਰ ਸਮਝਦੇ ਨੇ, ਪ੍ਰੋਫੈਸਰ ਸਮਝਦੇ ਨੇ, ਉੱਲੂ ਜਿਹਾ ਬੰਦਾ ਆਉਂਦਾ ਹੈ, ਦੋ ਜਮਾਤਾਂ ਨਹੀਂ ਪੜ੍ਹਿਆ ਹੁੰਦਾ, ਹਾਸੋਹੀਣੀਆਂ ਗੱਲਾਂ ਕਰਦਾ ਹੈ ਤੇ ਤੁਹਾਡਾ ਸਾਰਾ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ ਹੈ। ਤੁਸੀਂ ਉਹਦੇ ਮਗਰ ਮਗਰ ਅੱਖਾਂ ਬੰਦ ਕਰਕੇ ਤੁਰਨਾ ਸ਼ੁਰੂ ਕਰ ਦਿੰਦੇ ਹੋ। ਤੁਹਾਡੀ ਪੜ੍ਹਾਈ ਲਿਖਾਈ ਸਾਰੀ ਦੀ ਸਾਰੀ ਕਿੱਧਰ ਗਈ ਬਈ? ਮਗਜ਼ਮਾਰੀ ਕਿਤਾਬਾਂ ਦੇ ਨਾਲ ਕਿੱਧਰ ਗਈ? ਕੋਈ ਕਾਮਨ ਸੈਂਸ ਨਾਂ ਦੀ ਵੀ ਚੀਜ਼ ਹੁੰਦੀ ਹੈ, ਕੋਈ ਥੋੜ੍ਹਾ ਜਿਹਾ ਸੋਚ ਲੈਣਾ ਚਾਹੀਦਾ ਵੀ ਮੈਂ ਚੱਲ ਕਿੱਧਰ ਰਿਹਾ। ਖਾਲੀ ਸ਼ਰਧਾ ਦੇ ਨਾਂ ਦੇ ਉੱਤੇ ਡੁੱਬੀ ਜਾਣਾ, ਡੁੱਬੀ ਜਾਣਾ ਤੇ ਆਪਣੇ ਗੁਰੂ ਨੂੰ ਪਿੱਠ ਦੇਈ ਜਾਣੀ। ਤੁਹਾਨੂੰ ਇੰਨੀ ਵੀ ਸਮਝ ਨਹੀਂ ਲੱਗ ਰਹੀ ਵੀ ਉਹ ਗੁਰੂ ਦਾ ਪਰਦਾ ਵਰਤਦੇ ਨੇ, ਗੁਰੂ ਦਾ ਨਾਂ ਵਰਤਦੇ ਨੇ, ਗੁਰੂ ਦਾ ਨਾਂ ਵਰਤ ਕੇ ਤੁਹਾਨੂੰ ਪੁਜਾਰੀ ਆਪਣਾ ਬਣਾ ਰਹੇ ਨੇ, ਜੇਬਾਂ ਆਪਣੀਆਂ ਭਰ ਰਹੇ ਨੇ।
ਸਭ ਤੋਂ ਜ਼ਿਆਦਾ ਪਖੰਡੀ ਸਾਧ, ਮੈਂ ਗੱਲ ਐਲਾਨੀਆ ਕਹਿ ਰਿਹਾ, ਮੀਡੀਆ ਵਿੱਚ ਕਹਿ ਰਿਹਾ, ਤੁਹਾਡੇ ਸਾਹਮਣੇ ਆਉਣੀ ਹੈ, ਤੁਸੀਂ ਮੇਰੀ ਗੱਲ ਦਾ ਮੁਤਾਲਿਆ ਕਰਕੇ ਤੇ ਖੋਜਬੀਨ ਕਰਕੇ ਵੇਖ ਲਿਓ। ਪੰਜਾਬ ਸਟੇਟ ਦੇ ਨਾਲੋਂ ਯੂਪੀ ਸਟੇਟ ਬਹੁਤ ਜ਼ਿਆਦਾ ਵੱਡੀ ਹੈ, ਬਾਕੀ ਹੋਰ ਸਟੇਟਾਂ ਬਹੁਤ ਜ਼ਿਆਦਾ ਜ਼ਿਆਦਾ ਵੱਡੀਆਂ ਸਟੇਟਾਂ ਪਈਆਂ ਨੇ। ਪੰਜਾਬ ਸਟੇਟ ਦੇ ਅੰਦਰ ਕਿੰਨੀ ਪਾਪੂਲੇਸ਼ਨ ਹੈ, ਬਾਹਰ ਦੀਆਂ ਸਟੇਟਾਂ ਦੇ ਅੰਦਰ ਕਿੰਨੀ ਪਾਪੂਲੇਸ਼ਨ ਹੈ, ਵੇਖ ਲਿਓ। ਪੰਜਾਬ ਸਟੇਟ ਦੇ ਅੰਦਰ ਕਿੰਨਾ ਪਖੰਡੀ ਸਾਧ ਲਾਣਾ ਹੈ ਖੁੰਬਾਂ ਦੇ ਵਾਂਗ, ਤੇ ਬਾਹਰ ਦੀਆਂ ਸਟੇਟਾਂ ਵਿੱਚ ਵੇਖ ਲਿਓ ਕਿੰਨਾ ਹੈ। ਸਭ ਤੋਂ ਜ਼ਿਆਦਾ ਡੇਰਾਵਾਦ ਪੰਜਾਬ ਦੇ ਅੰਦਰ ਆ, ਸਭ ਤੋਂ ਜ਼ਿਆਦਾ ਪਖੰਡਵਾਦ ਪੰਜਾਬ ਦੇ ਅੰਦਰ, ਸਭ ਤੋਂ ਜ਼ਿਆਦਾ ਜੋਤਿਸ਼ ਦਾ ਕੰਮ ਆ, ਜਿਹੜਾ ਐਸਟ੍ਰੋਲੋਜੀ ਦਾ ਕੰਮ ਹੈ, ਇਹ ਪੰਜਾਬ ਦੇ ਅੰਦਰ। ਕਿਉਂ ਬਈ? ਤੁਹਾਡਾ ਤੇ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਤੁਹਾਡਾ ਤੇ ਗੁਰੂ ਗੁਰੂ ਗਿਆਨ ਹੈ। ਗੁਰੂ ਤੇ ਸਿਰਫ ਇੱਥੋਂ ਤੱਕ ਰੱਖ ਲਿਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਬਸ ਬੱਚਿਆਂ ਦਾ ਵਿਆਹ ਕਰਨਾ ਹੈ ਤੇ ਚਾਰ ਪੁਆਂਟਰਨੀਆਂ ਲੈਣੀਆਂ ਨੇ, ਲਾਵਾਂ ਲੈਣੀਆਂ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਰਤ ਲਓ। ਅਰਦਾਸ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਵਰਤ ਲਓ। ਮ੍ਰਿਤਕ ਦਾ ਭੋਗ ਪੈਣਾ ਹੈ, ਚਲੋ ਗੁਰਦੁਆਰੇ ਆ ਜਾਓ, ਗੁਰੂ ਗ੍ਰੰਥ ਸਾਹਿਬ ਜੀ ਨੂੰ ਵਰਤ ਲਓ। ਗੁਰੂ ਗ੍ਰੰਥ ਸਾਹਿਬ ਇਸ ਤੋਂ ਵੱਧ ਤੁਹਾਡੇ ਜੀਵਨ ਵਿੱਚ ਸਾਥ ਨਹੀਂ ਦੇ ਰਹੇ, ਕਿਉਂਕਿ ਤੁਸੀਂ ਲੈ ਨਹੀਂ ਰਹੇ। ਗੁਰੂ ਗ੍ਰੰਥ ਸਾਹਿਬ ਸੀ ਜੀਵਨ ਜਾਚ, ਗੁਰੂ ਗ੍ਰੰਥ ਸਾਹਿਬ ਸੀ ਤੁਹਾਡੀ ਲਾਈਫ ਨੂੰ ਉੱਚਿਆਂ ਤੇ ਸੁੱਚਿਆਂ ਕਰਨ ਦਾ ਇੱਕ ਸਾਧਨ। ਉਹਦੇ ਅੰਦਰੋਂ ਤੁਸੀਂ ਲੱਭਦੇ ਵੀ ਕਿ ਕਿਵੇਂ ਪਾਤਸ਼ਾਹ ਮੈਂ ਆਪਣੇ ਆਪ ਨੂੰ ਉੱਚਾ ਤੇ ਸੁੱਚਾ ਕਰਨਾ ਹੈ। ਪਰ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਮੱਥਾ ਟੇਕਣ ਤੱਕ ਸੀਮਤ ਰੱਖ ਲਿਆ, ਇਸ ਤੋਂ ਅੱਗੇ ਤੁਸੀਂ ਗੁਰੂ ਨਾਲ ਸਾਂਝ ਪਾਈ ਨਹੀਂ। ਮੇਰਾ ਮਨ ਬੜਾ ਦੁਖਿਆ ਜਦੋਂ ਇਸ ਬੰਦੇ ਨੇ ਇਹ ਗੱਲ ਕਹੀ ਔਰ ਬੜੇ ਢੰਗ ਨਾਲ ਕਹਿ ਰਿਹਾ ਉਹ। ਉਹ ਕਹਿੰਦਾ ਮੈਂ ਗੁਰਦੁਆਰੇ ਜਾਨਾ, ਪ੍ਰਸ਼ਾਦ ਲੈਨਾ, ਸੁਣਨਾ ਵਾਂ, ਪਰ ਆਂਹਦਾ ਮੈਨੂੰ ਵੀ ਅਫਸੋਸ ਹੁੰਦਾ ਹੈ ਵੀ ਸਭ ਤੋਂ ਜ਼ਿਆਦਾ ਲੋਕ ਜਿਹੜੇ ਪਖੰਡ ਦੇ ਵਿੱਚ ਡੁੱਬੇ ਨੇ, ਵਹਿਮ ਭਰਮ ਵਿੱਚ ਡੁੱਬੇ ਨੇ, ਉਹ ਕਹਿੰਦਾ ਪੰਜਾਬ ਦੇ ਲੋਕ ਨੇ। ਔਰ ਵਾਕਿਆ ਹੀ ਇਸ ਤਰ੍ਹਾਂ ਹੈ, ਉਹ ਨਾ ਵੀ ਕਵੇ ਤਾਂ ਵੀ ਇਸ ਤਰ੍ਹਾਂ ਹੀ ਹੈ। ਜਿੰਨੀਆਂ ਪੰਜਾਬ ਦੇ ਅੰਦਰ ਮੜ੍ਹੀਆਂ ਨੇ ਤੇ ਮੜ੍ਹੀਆਂ ਦੀ ਪੂਜਾ ਹੈ, ਉਹ ਭਾਵੇਂ ਕਿਸੇ ਨਾਂ ਤੇ ਹੋਣ, ਵਡੇਰਿਆਂ ਦੇ ਨਾਂ ਤੇ ਹੋਣ, ਸ਼ਹੀਦਾਂ ਦੇ ਨਾਂ ਤੇ ਹੋਣ, ਦੂਜਿਆਂ ਦੇ ਨਾਂ ਤੇ ਹੋਣ, ਓਨੀਆਂ ਕਿਸੇ ਸਟੇਟ ਦੇ ਅੰਦਰ ਨਹੀਂ। ਜਿੰਨੇ ਪੰਜਾਬ ਦੇ ਅੰਦਰ ਮੱਠ ਨੇ, ਹੋਰ ਕਿਧਰੇ ਨਹੀਂ। ਜਿੰਨੀ ਪੰਜਾਬ ਦੇ ਅੰਦਰ ਪਖੰਡ ਪੂਜਾ ਹੈ, ਸ਼ਖਸੀ ਪੂਜਾ ਹੈ, ਇੰਨੀ ਹੋਰ ਕਿਧਰੇ ਨਹੀਂ। ਅੱਛਾ, ਇੱਕ ਗੱਲ ਹੋਰ ਸੁਣੋ, ਮੁਸਲਮਾਨ ਮਰਿਆਂ ਹੋਇਆਂ ਪੀਰਾਂ ਨੂੰ ਪੂਜਣਾ, ਉਹਨਾਂ ਦੀ ਕਬਰ ਬਣਾਉਣੀ ਤੇ ਕਬਰਾਂ ਨੂੰ ਪੂਜਣਾ, ਇਹਨੂੰ ਕਾਫਰਪੁਣਾ ਸਮਝਦੇ ਨੇ, ਉਹਨੂੰ ਇਹ ਸ਼ਰ੍ਹਾ ਦੇ ਉਲਟ ਸਮਝਦੇ ਨੇ। ਪਰ ਸਾਡੇ ਜਿੱਥੇ ਜੀ ਕਰਦਾ ਚਾਰ ਇੱਟਾਂ ਰੱਖ ਲੈਂਦੇ ਨੇ, ਉਹਨੂੰ ਬਾਬੇ ਦਾ ਨਾਂ ਦੇ ਲੈਂਦੇ ਨੇ, ਉੱਥੇ ਦੀਵਾ ਜਗਾਉਣਾ ਸ਼ੁਰੂ ਕਰਤਾ, ਮੇਲੇ ਲੱਗਣੇ ਸ਼ੁਰੂ ਕਰਤੇ। ਪੰਜਾਬ ਦੇ ਲੋਕ ਇੰਨੇ ਅਗਿਆਨੀ ਨਹੀਂ ਸਨ ਹੋਣੇ ਚਾਹੀਦੇ। ਪੰਜਾਬ ਦੇ ਲੋਕ ਸੋਚ ਦੇ ਪੱਖੋਂ ਇੰਨੇ ਪਛੜੇ ਨਹੀਂ ਸਨ ਹੋਣੇ ਚਾਹੀਦੇ। ਤੁਸੀਂ ਇਹ ਦਮਗਜੇ ਮਾਰਨੇ ਆ ਨਾ ਵੀ ਪੰਜਾਬੀ ਸਾਰਿਆਂ ਦਾ ਢਿੱਡ ਭਰਨਾ ਜਾਣਦੇ ਨੇ, ਪੰਜਾਬੀਆਂ ਦੇ ਕੋਲ ਆਹ ਬੜਾ, ਪੰਜਾਬੀਆਂ ਦੇ ਕੋਲ ਉਹ ਬੜਾ, ਪੰਜਾਬ ਰਿਚ ਸਟੇਟ ਹੈ, ਪੰਜਾਬ ਦੇ ਅੰਦਰ ਪੈਸਾ ਬੜਾ। ਤੁਸੀਂ ਹਰ ਪੱਖੋਂ ਅੱਗੇ ਹੋ, ਮੰਨਨੇ ਆ, ਪਰ ਸੋਚ ਵੱਲੋਂ ਤੁਹਾਡਾ ਦੁਆਲਾ ਨਿਕਲਿਆ ਪਿਆ। ਸੋਚ ਵੱਲੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਮੱਥਾ ਟੇਕਣ ਤੱਕ ਸੀਮਿਤ ਰੱਖ ਲਿਆ। ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਇੱਕ ਸ਼ਬਦ ਪੜ੍ਹਨਾ, ਵਿਚਾਰਨਾ ਤੇ ਅਪਲਾਈ ਕਰਨਾ ਸ਼ੁਰੂ ਕਰ ਦਿਓ, ਵੇਖਿਓ ਪਖੰਡੀਆਂ ਦੀਆਂ ਦੁਕਾਨਾਂ ਨੂੰ ਤਾਲੇ ਕਿਵੇਂ ਲੱਗਦੇ। ਪਰ ਇਹ ਕੰਮ ਤੁਸਾਂ ਕਰਨਾ ਨਹੀਂ। ਤੁਹਾਨੂੰ ਤੇ ਇਹ ਚਾਹੀਦਾ ਹੈ ਵੀ ਬਾਬਾ ਮੰਤਰ ਮਾਰੇ ਤੇ ਤੁਹਾਡਾ ਕੰਮ ਫਟਾਫਟ ਹੋ ਜਾਏ। ਤੇ ਜਦੋਂ ਤੁਸੀਂ ਰੋਂਦੇ ਆ ਨਾ, ਜਾ ਕੇ ਕਲਪਨੇ ਆ, ਤੇ ਬਾਬਾ ਤੁਹਾਡੀ ਦੁੱਖ ਦੀ ਨਬਜ਼ ਨੂੰ ਪਛਾਣ ਲੈਂਦਾ ਹੈ। ਜੋਤਿਸ਼ ਵਾਲਾ ਵੀ ਤੇ ਪਖੰਡੀ ਸਾਧ ਲਾਣੇ ਵੀ, ਜਿਹੜੇ ਸਿੱਖੀ ਬਾਣੇ ਵਿੱਚ ਫਿਰਦੇ ਨੇ, ਉਹ ਤੁਹਾਡੀ ਕਮਜ਼ੋਰੀ ਨੂੰ ਪਛਾਣਦੇ ਨੇ, ਤੁਹਾਡੀ ਨਬਜ਼ ਨੂੰ ਪਛਾਣਦੇ ਨੇ। ਅੱਖਾਂ ਬੰਦ ਕਰ ਲੈਣਗੇ ਕਬੂਤਰ ਵਾਂਗੂ, ਫਿਰ ਤੁਹਾਨੂੰ ਵਹਿਮ ਦੀਆਂ ਗੱਲਾਂ ਸੁਣਾਉਣਗੇ, ਵੇਖੋ ਜੀ ਫਲਾਣਾ ਬਾਬਾ ਬੜਾ ਵੱਡਾ ਸੀ, ਉਹਦੇ ਇੱਥੇ ਆਇਆ ਕਰੋ, ਪੰਜ ਪੁੰਨਿਆ ਆ ਜਾਓ, ਪੰਜ ਸੰਗਰਾਂਦਾਂ ਆ ਜਾਓ, ਤੁਹਾਡਾ ਮਸਲਾ ਹੱਲ ਹੋ ਜਾਏਗਾ। ਰੋਜ਼ ਦੇ ਰੋਜ਼ ਤੁਸੀਂ ਲੁੱਟੀਦੇ ਜਾ ਰਹੇ ਹੋ, ਰੋਜ਼ ਦੇ ਰੋਜ਼ ਤੁਸੀਂ ਨਿੱਘਰਦੇ ਜਾ ਰਹੇ ਹੋ, ਰੋਜ਼ ਦੇ ਰੋਜ਼ ਸੋਚ ਡੁੱਬਦੀ ਜਾ ਰਹੀ ਹੈ। ਸਿੱਖੋ, ਹੋਸ਼ ਨੂੰ ਹੱਥ ਮਾਰੋ, ਗੁਰੂ ਕੇ ਸਿੱਖ ਬਣੋ, ਗੁਰੂ ਕੇ ਬੰਦੇ ਬਣੋ, ਗੁਰੂ ਕੇ ਮੁਰੀਦ ਬਣੋ, ਛੱਡੋ ਇਹਨਾਂ ਪਖੰਡੀਆਂ ਦਾ ਲਾਣਾ। ਤੁਹਾਡੇ ਅੰਦਰ ਇੰਨੀ will power ਹੋਣੀ ਚਾਹੀਦੀ ਸੀ, ਤੁਸੀਂ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਮੇਰਾ ਕੋਈ ਬਾਬਾ ਕੁਛ ਨਹੀਂ ਵਿਗਾੜ ਸਕਦਾ। ਔਰ ਤੁਹਾਡੇ ਬਾਬੇ ਉਦੋਂ ਕਿੱਧਰ ਸੌਂ ਗਏ ਸਨ ਸਾਰੇ ਜਦੋਂ ਕਰੋਨਾ ਆਇਆ ਸੀ? ਜਦੋਂ ਕੋਈ ਦੁੱਖ ਆਉਂਦਾ ਹੈ ਔਰ ਸਾਰਿਆਂ ਤੇ ਆਉਂਦਾ ਹੈ। ਚਲੋ ਮੈਂ ਆਮ ਗੱਲ ਕਹਿਣਾ ਹੁੰਨਾ, ਕੱਲੇ ਕੱਲੇ ਦਾ ਨਾ ਭਲਾ ਕਰੋ, ਅਰਦਾਸ ਕਰਦੇ ਹੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਕਰਨ ਦਾ ਵੀ ਜਦੋਂ ਮੌਕਾ ਆਉਂਦਾ, ਕਿੱਧਰ ਤੁਹਾਡੇ ਬਾਬੇ ਪੋਰਿਆਂ 'ਚ ਵੜ ਜਾਂਦੇ ਨੇ ਉਦੋਂ? ਸੁਨਾਮੀ ਆਈ, ਕੋਈ ਬਾਬਾ ਨਹੀਂ ਬਾਹਰ ਨਿਕਲਿਆ। ਕਰੋਨਾ ਆਇਆ, ਕੋਈ ਬਾਬਾ ਨਹੀਂ ਬਾਹਰ ਨਿਕਲਿਆ। ਹੋਰ ਕੋਈ ਆਫਤ ਆਉਂਦੀ, ਕੋਈ ਬਾਬਾ ਨਹੀਂ ਬਾਹਰ ਨਿਕਲਦਾ। ਤੇ ਜਦੋਂ ਇਹ ਆਫਤਾਂ ਖਤਮ ਹੋ ਜਾਂਦੀਆਂ ਨੇ, ਉਦੋਂ ਤੁਹਾਡੇ ਖੁੰਬਾਂ ਵਾਂਗੂ ਇਹ ਬਾਬੇ ਬਾਹਰ ਆ ਜਾਂਦੇ ਨੇ। ਤੁਸੀਂ ਉਹਨਾਂ ਦੇ ਮਗਰ ਸਿਰ ਹਿਲਾਉਣਾ ਸ਼ੁਰੂ ਕਰ ਦਿੰਦੇ ਹੋ, ਮਗਰ ਮਗਰ ਤੁਰਨਾ ਸ਼ੁਰੂ ਕਰ ਦਿੰਦੇ ਹੋ। ਬਾਬੇ ਦੀ ਫੇਰ ਹਲਵਾ ਮੰਡਾ ਚੱਲਦਾ ਰਹਿੰਦਾ। ਬਾਬਾ ਹੋ ਸਕਦਾ ਹੈ ਅੰਦਰ ਬਹਿ ਕੇ ਆਪਣੇ ਸੋਚਦਾ ਹੋਵੇ ਵੀ ਆਂਹਦੇ ਨੇ ਪੜ੍ਹਾਈ ਬੜਾ ਕੰਮ ਆਉਂਦੀ ਹੈ, ਪੜ੍ਹਾਈ ਬੜੀ ਕੰਮ ਆਉਂਦੀ ਹੈ, ਮੈਂ ਤੇ ਪੜ੍ਹਿਆ ਵੀ ਕੁਛ ਨਹੀਂ ਤੇ ਮੈਂ ਇਹਨਾਂ ਸਾਰਿਆਂ ਲੋਕਾਂ ਨੂੰ ਉੱਲੂ ਬਣਾ ਕੇ ਆਪਣੀਆਂ ਉਂਗਲਾਂ ਤੇ ਨਚਾ ਰਿਹਾ। ਤੁਸੀਂ ਉੱਲੂ ਬਣ ਜਾਂਦੇ ਜੇ ਜਦੋਂ ਪਖੰਡੀ ਸਾਧਾਂ ਦੀਆਂ ਉਂਗਲਾਂ ਤੇ ਨੱਚਦੇ ਜੇ। ਗੁਰੇਜ਼ ਕਰੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹੋ, ਸਮਝੋ ਤੇ ਅਪਲਾਈ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।